ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਤੇ ਇਸ ਵੇਲੇ ਪੂਰੇ ਪੰਜਾਬ ਭਰ ਦੀ ਗੱਲ ਕਰੀਏ ਤੇ ਖਾਸ ਕਰ ਪਟਿਆਲਾ ਦੀ ਗੱਲ ਕਰੀਏ ਤਾਂ ਜਦੋਂ ਵੀ ਕਿਸੇ ਦੁਕਾਨਦਾਰ ਭਾਈ ਕੋਲ ਜਾਂਦੇ ਹਾਂ, ਵਪਾਰੀ ਕੋਲ ਜਾਂਦੇ ਹਾਂ, ਇਹ ਜ਼ਰੂਰ ਕਹਿਣ ਨੂੰ ਜ- ਮ- ਮਿਲਦਾ ਕਿ ਸਾਡੇ ਉੱਪਰ ਦਬਿਸ਼ ਕੀਤੀ ਜਾ ਰਹੀ ਹੈ, ਸਾਨੂੰ ਜਬਰਨ G S T number ਲੈਣ ਲਈ ਕਿਹਾ ਜਾ ਰਿਹਾ। ਇਹ ਜਬਰਨ ਸ਼ਬਦ ਜਿਹੜਾ ਉਹ ਸਮਝ ਤੋਂ ਬਾਹਰ ਹੋ ਰਿਹਾ, ਕਿਉਂਕਿ ਅ, ਜਿਹੜੇ ਵਪਾਰੀ ਲੋਕ ਨੇ ਉਹਨਾਂ ਦਾ ਕਹਿਣਾ ਕਿ ਇੱਕ ਸੀਮਾ ਤੈਅ ਕੀਤੀ ਗਈ ਹੈ ਸਰਕਾਰ ਵੱਲੋਂ ਕਿ ਜੇਕਰ ਇਸ ਤੋਂ ਵੱਧ ਦੀ ਰਕਮ ਦਾ ਤੁਸੀਂ ਸੇਲ ਪਰਚੇਜ ਕਰਦੇ ਹੋ, ਖਰੀਦੋ ਫਰੋਖਤ ਕਰਦੇ ਹੋ, ਫਿਰ G S T number ਲੈਣ ਦੀ ਲੋੜ ਹੈ, ਉਸ ਤੋਂ ਪਹਿਲਾਂ ਨਹੀਂ। ਪਰ ਫਿਰ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਸ ਉੱਪਰ ਗੱਲਬਾਤ ਕਰਦੇ ਹਾਂ ਆਪਾਂ ਵਪਾਰ ਮੰਡਲ ਦੇ ਪ੍ਰੈਜ਼ੀਡੈਂਟ ਰਕੇਸ਼ ਗੁਪਤਾ ਜੀ ਨਾਲ ਕਿ ਕਿ ਕੀ ਪੈਰਾਮੀਟਰਸ ਹੈਗੇ ਨੇ G S T ਲੈਣ ਦੇ, ਕਿਉਂਕਿ ਸਰਕਾਰ ਇਸੇ ਜਿਹੜੇ ਟੈਕਸ ਨੇ ਇਹਨਾਂ ਦੇ ਨਾਲ ਅ, ਸਾਡੇ ਅ, ਲਈ ਕੰਮ ਕਰਦੀ ਹੈ। ਟੈਕਸ ਲੈਣਾ ਵੀ ਸਰਕਾਰ ਦਾ ਕੰਮ ਹੁੰਦਾ, ਲੇਕਿਨ ਧੱਕੇ ਵਾਲੀ ਗੱਲ ਇਹ ਹੈ ਉਹ ਕਿੱਥੇ ਤੱਕ ਸਹੀ ਹੈ, ਕਿੰਨਾ ਕੁ ਹੋਣਾ ਚਾਹੀਦਾ ਹੈਗਾ। ਗੱਲਬਾਤ ਕਰਦੇ ਹਾਂ ਰਕੇਸ਼ ਗੁਪਤਾ ਜੀ ਨਾਲ। ਗੁਪਤਾ ਜੀ, ਬਾਜ਼ਾਰ 'ਚ ਘੁੰਮੇ ਤਾਂ ਬਾਜ਼ਾਰ 'ਚ ਹਰੇਕ ਦੁਕਾਨਦਾਰ ਕਹਿ ਰਿਹਾ ਕਿ ਸਾਡੇ ਕੋਲੋਂ G S T ਲੈਣ ਲਈ ਨੋਟਿਸ ਆ ਰਹੇ ਨੇ ਵੀ G S T number ਲਓ। ਜਬਰਨ ਦੁਕਾਨਾਂ ਤੱਕ ਕਿਹਾ ਜਾ ਰਿਹਾ ਵੀ ਤੁਸੀਂ ਅ, ਕਿਉਂ ਨਹੀਂ ਲੈ ਰਹੇ ਹੈਗੇ, ਲੈਣਾ ਪਏਗਾ ਤੁਹਾਨੂੰ। ਕੀ ਇਹਦੀ ਕੋਈ ਅਮ, ਅ, ਕਾਇਦਾ ਕਾਨੂੰਨ ਹੈਗਾ ਕਿਸ ਤਰ੍ਹਾਂ G S T number ਲੈਣਾ ਹੈ?
ਹਾਂਜੀ, ਨਮਸਕਾਰ ਜੀ, ਸਤਿ ਸ੍ਰੀ ਅਕਾਲ। ਇਹਦਾ G S T ਦਾ ਪੂਰਾ ਕਾਇਦਾ ਕਾਨੂੰਨ ਹੈ ਜੀ। ਜਦੋਂ G S T ਲੱਗਿਆ ਹੈਗਾ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀਗਾ ਇੱਕ ਟੈਕਸ ਇੱਕ, ਵਨ ਨੇਸ਼ਨ ਵਨ ਟੈਕਸ। ਤਾਂ ਉਸ ਤੋਂ ਬਾਅਦ ਇੱਕ ਤਾਂ ਗੱਲ ਇਹ ਹੈ ਵੀ ਕੋਈ ਟੈਕਸ ਜਿਹੜੇ ਨੇ ਨਹੀਂ ਹਟੇ, ਤਾਂ ਕਈ ਤਰ੍ਹਾਂ ਦੇ ਸਾਨੂੰ ਟੈਕਸ ਅੱਜ ਵੀ ਦੇਣੇ ਪੈ ਰਹੇ ਨੇ। ਜਿਵੇਂ ਕਿ ਹੁਣ ਨਵੀਂ ਅਸੀਂ ਗੱਲ ਦੇਖ ਰਹੇ ਹਾਂ ਪਿਛਲੇ ਕੁਛ ਦਿਨਾਂ ਤੋਂ, ਪਟਿਆਲੇ ਦੇ ਵਿੱਚ ਲਾ ਲਓ ਜਾਂ ਪੂਰੇ ਪੰਜਾਬ ਦੇ ਵਿੱਚ ਲਾ ਲਓ ਵੀ G S T department ਵੱਲੋਂ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਕੋਲ ਜਾਇਆ ਜਾਂਦਾ ਅਤੇ ਉਹਨਾਂ ਨੂੰ ਜ਼ਬਰਦਸਤੀ ਉਹਨਾਂ ਨੂੰ G S T number ਨਾ ਹੋਣ ਦੀ ਸੂਰਤ ਦੇ ਵਿੱਚ ਉਹਨਾਂ ਨੂੰ ਨੋਟਿਸ, ਕੋਈ ਚਲਾਨ ਕੱਟ ਕੇ ਉਹਨਾਂ ਨੂੰ ਭਾਰੀ ਜੁਰਮਾਨੇ ਕੀਤੇ ਜਾ ਰਹੇ ਨੇ, ਜਦ ਕਿ ਇਹ ਸਰਾਸਰ ਗਲਤ ਹੈ। G S T ਦੇ ਕਾਨੂੰਨ ਦੇ ਵਿੱਚ ਸਾਰਾ ਕੁਛ ਲਿਖਿਆ ਹੋਇਆ ਵੀ ਕਿਸ ਨੂੰ G S T number ਲੈਣ ਦੀ ਲੋੜ ਹੈ, ਕਿਸ ਨੂੰ ਨਹੀਂ ਲੋੜ ਹੈਗੀ। ਪਰ G S T ਦੇ ਅਧਿਕਾਰੀਆਂ ਵੱਲੋਂ ਕੋਈ ਵੀ ਚੀਜ਼ ਨਹੀਂ ਦੇਖੀ ਜਾਂਦੀ, ਜਿਸ ਦੁਕਾਨ 'ਤੇ ਚਲੇ ਗਏ, ਜਿਸ ਫੈਕਟਰੀ ਚਲੇ ਗਏ, ਉਸ ਦਾ ਜ਼ਬਰਦਸਤੀ ਚਲਾਨ ਕੱਟਿਆ ਜਾਂਦਾ ਤਾਂ ਉਹਨੂੰ ਜ਼ਬਰਦਸਤੀ ਨੋਟਿਸ ਦਿੱਤਾ ਜਾਂਦਾ ਹੈਗਾ ਵੀ ਤੁਸੀਂ G S T number ਲਓ ਲਓ। ਇਹ ਸਰਾਸਰ ਗਲਤ ਹੈ। ਮੈਂ ਇਸ ਦੀ ਨਿਖੇਧੀ ਕਰਦਾ ਔਰ ਵਪਾਰ ਮੰਡਲ ਇਹ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਜਿਹੜੇ ਵੀ ਅਧਿਕਾਰੀ ਇਸ ਤਰ੍ਹਾਂ ਦੇ ਹੈਗੇ, ਅਸੀਂ ਉਹਨਾਂ ਦੇ ਖਿਲਾਫ ਸੰਘਰਸ਼ ਵੀ ਕਰਾਂਗੇ ਔਰ ਉੱਚ ਅਧਿਕਾਰੀਆਂ ਨੂੰ ਔਰ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ ਵਿੱਚ ਵੀ ਲਿਆਵਾਂਗੇ। ਅਸੀਂ ਪਹਿਲਾਂ ਵੀ ਦੇਖਿਆ ਵੀ ਜਦੋਂ ਦੀਵਾਲੀ ਦੇ ਨੇੜੇ, ਦੀਵਾਲੀ ਤੋਂ ਇੱਕ ਮਹੀਨਾ ਪਹਿਲਾਂ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਮਾਰਕੀਟਾਂ ਦੇ ਵਿੱਚ G S T ਦੇ ਅਧਿਕਾਰੀ ਜਾਂਦੇ ਸੀ ਔਰ ਮੋਟੇ-ਮੋਟੇ ਚਲਾਨ ਕੱਟਦੇ ਸੀ, ਤਾਂ ਕਾਫੀ ਮਾਤਰਾ 'ਚ ਅਸੀਂ ਇਕੱਠੇ ਹੋ ਕੇ ਡੀ ਟੀ ਸੀ ਮੈਡਮ ਨੂੰ ਮਿਲੇ ਸੀ। ਤਾਂ ਸਾਡੇ ਵਿੱਤ ਮੰਤਰੀ ਸਾਹਿਬ ਮਜਬੂਰਨ ਉਹਨਾਂ ਨੂੰ ਮਾਹੌਲ ਪੰਜਾਬ ਦਾ ਦੇਖਦੇ ਹੋਏ ਵੀ ਵਪਾਰੀ ਗੁੱਸੇ 'ਚ ਹੈ ਔਰ ਸਾਡੇ ਅਧਿਕਾਰੀ ਨਜਾਇਜ਼ ਕਰ ਰਹੇ ਨੇ, ਤਾਂ ਉਹਨਾਂ ਨੂੰ ਇਹ ਸਟੇਟਮੈਂਟ ਦੇਣੀ ਪਈ ਸੀ ਵੀ ਜੇ ਕੋਈ ਵਪਾਰੀ ਨੂੰ, ਕਿਸੇ ਵੀ ਵਪਾਰੀ ਨੂੰ ਕੋਈ ਅਧਿਕਾਰੀ ਤੰਗ ਕਰੇਗਾ ਤਾਂ ਤੁਸੀਂ ਟੋਲ ਫਰੀ ਨੰਬਰ 'ਤੇ ਮੈਨੂੰ ਸ਼ਿਕਾਇਤ ਕਰ ਸਕਦੇ ਹੋ। ਉਹੀ ਸਥਿਤੀ ਹੁਣ ਬਣਦੀ ਜਾ ਰਹੀ ਹੈ।
ਸਭ ਤੋਂ ਵੱਡੀ ਗੱਲ ਹੈ ਵੀ ਅੱਜ ਪੂਰੇ ਦੇਸ਼ ਦਾ ਜਿਹੜਾ ਵਪਾਰ ਹੈ ਮੰਦੇ ਵੱਲ ਹੈ, ਤਾਂ ਇਸ ਤਰੀਕੇ ਦੇ ਨਾਲ ਵਪਾਰੀਆਂ ਨੂੰ ਤੰਗ ਕਰਨਾ ਉਹ ਕਿਸੇ ਸੂਰਤ ਵਿੱਚ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੇ ਕੋਈ ਲੋੜ ਹੈ ਤਾਂ ਅਸੀਂ ਵਪਾਰ ਮੰਡਲ ਹਰ ਤਰੀਕੇ ਨਾਲ ਜੀ ਐਸ ਟੀ ਦੇ ਅਧਿਕਾਰੀਆਂ ਦੇ ਨਾਲ ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ, ਅਸੀਂ ਆਪਣਾ ਪੱਖ ਰੱਖਣ ਨੂੰ ਤਿਆਰ ਹਾਂ।
ਵੈਸੇ ਮਾਪਦੰਡ ਕੀ ਹੈਗਾ ਟ੍ਰੇਡਿੰਗ ਵਾਸਤੇ, ਕਿੰਨਾ ਕੁ ਸੇਲ ਪਰਚੇਜ ਵਾਸਤੇ ਕਿੰਨਾ ਕੁ ਰੱਖਿਆ ਗਿਆ ਸਰਕਾਰ ਵੱਲੋਂ?
ਜੀ ਐਸ ਟੀ ਦੇ ਦਾਇਰੇ ਦੇ ਵਿੱਚ ਸਾਰਾ ਕੁਛ ਲਿਖਿਆ ਹੋਇਆ ਵੀ ਇੱਕ ਅਮਾਊਂਟ ਤੈਅ ਹੈ ਜਿਹਦੇ ਵਿੱਚ ਤੁਹਾਨੂੰ ਕੰਪੋਜੀਸ਼ਨ ਨੰਬਰ ਲੈਣਾ ਪੈਂਦਾ। ਉਸ ਤੋਂ ਬਾਅਦ ਕੁਛ ਕੰਡੀਸ਼ਨਾਂ ਐਸੀਆਂ ਨੇ ਵੀ ਉਸ ਤੋਂ ਅਮਾਊਂਟ ਤੋਂ ਬਾਅਦ ਜਾ ਕੇ ਤੁਹਾਨੂੰ ਜੀ ਐਸ ਟੀ ਨੰਬਰ ਵੀ ਲੈਣਾ ਪੈਂਦਾ।
ਹੂੰ
ਔਰ ਜਿਹੜੇ ਬੰਦੇ ਲੋਕਲ ਕੰਮ ਕਰਦੇ ਨੇ ਉਹਨਾਂ ਨੂੰ ਕੋਈ ਜੀ ਐਸ ਟੀ ਨੰਬਰ ਦੀ ਲੋੜ ਨਹੀਂ ਹੈ। ਤਾਂ ਜਿਹਨਾਂ ਦੀ ਸੇਲ ਬਹੁਤ ਥੋੜ੍ਹੀ ਆ, ਬਹੁਤ ਛੋਟੇ ਜਿਹੜੇ ਬਿਜ਼ਨਸ ਨੇ, ਬੇਸ਼ੱਕ ਕੋਈ ਕਰਿਆਨੇ ਦਾ ਬਿਜ਼ਨਸ ਹੈ, ਕੋਈ ਰੀਲਾਂ ਧਾਗੇ ਦਾ ਬਿਜ਼ਨਸ ਹੈ, ਕੋਈ ਪੈਂਚਰ ਵਾਲਾ ਹੈ, ਕੋਈ ਢਾਬੇ ਵਾਲਾ ਹੈਗਾ, ਬਹੁਤ ਐਸੇ ਬਿਜ਼ਨਸ ਨੇ ਜਿਹੜੇ ਕਿ ਰੋਜ਼ ਦੀ ਕਮਾ ਕੇ ਰੋਜ਼ ਦੀ ਖਾਣ ਵਾਲੇ ਨੇ, ਵੀ ਪੰਜ ਸੱਤ ਹਜ਼ਾਰ ਦੀ ਸੇਲ ਹੈ ਉਹਨਾਂ ਦੀ, ਪੰਜ ਸੱਤ ਸੌ ਹਜ਼ਾਰ ਰੁਪਇਆ ਕਮਾਉਂਦੇ ਨੇ।
ਹੂੰ ਹੂੰ ਹੂੰ
ਤਾਂ ਉਹ ਅਧਿਕਾਰੀਆਂ ਵੱਲੋਂ ਬਿਲਕੁਲ ਵੀ ਇਹ ਚੀਜ਼ ਨੂੰ ਨਹੀਂ ਦੇਖਿਆ ਜਾ ਰਿਹਾ। ਤਾਂ ਅਸੀਂ ਹਰ ਤਰੀਕੇ ਦੇ ਨਾਲ ਵਪਾਰੀਆਂ ਦੇ ਨਾਲ ਖੜਾਂਗੇ, ਖ ਕਿਸੇ ਵੀ ਅਧਿਕਾਰੀ ਨੂੰ ਅਸੀਂ ਤੰਗ ਪਰੇਸ਼ਾਨ ਨਹੀਂ ਕੀਤਾ।
ਕੀ ਇਹ ਛੋਟੇ ਬਿਜ਼ਨਸ ਜਿਹੜੇ ਹੈਗੇ ਨੇ, ਜਿਵੇਂ ਕਹਿ ਰਹੇ ਚਾਲੀ ਲੱਖ ਦਾ ਇੱਕ ਬਾਊਂਡਰੀ ਲਾਈਨ ਬਣਾਈ ਹੋ ਰਹੀ ਹੈ, ਇਨਕਰੋਚ ਕਰ ਸਕਦੇ ਨੇ, ਲੱਗਦਾ ਇਸ ਤਰ੍ਹਾਂ ਦਾ?
ਜੀ ਐਸ ਟੀ ਦਾ ਜਿਹੜਾ ਕਾਨੂੰਨ ਹੈ ਉਸ ਨੂੰ ਕੋਈ ਨਾ ਅਧਿਕਾਰੀ ਨਾ ਕੋਈ ਦੁਕਾਨਦਾਰ ਕੋਈ ਚੇਂਜ ਨਹੀਂ ਕਰ ਸਕਦਾ। ਜੋ ਕਾਨੂੰਨ ਹੈ, ਕਾਨੂੰਨ ਦੇ ਵਿੱਚ ਬੰਨੇ ਹੋਏ ਹਾਂ ਅਸੀਂ ਸਾਰੇ ਹੀ। ਅਸੀਂ ਗੂਗਲ 'ਤੇ ਵੀ ਚੈੱਕ ਕਰ ਸਕਦੇ ਹਾਂ, ਕਿਸੇ ਐਡਵੋਕੇਟ ਨੂੰ, ਕਿਸੇ ਅਧਿਕਾਰੀ ਨੂੰ, ਕਿਸੇ ਸੀ ਏ ਨੂੰ ਅਸੀਂ ਬਿਲਕੁਲ ਇਸ ਨੂੰ ਅਸੀਂ ਕਲੀਅਰ ਕਰ ਸਕਦੇ ਹਾਂ ਵੀ ਕਿਆ ਹੈ ਕਿਆ ਨਹੀਂ ਹੈ।
ਜਿਹੜੇ ਦੁਕਾਨਦਾਰਾਂ ਨੂੰ ਨੋਟਿਸ ਹੀ ਦੇ ਦਿੱਤੇ ਜਾਂਦੇ ਸਿੱਧੇ ਤੌਰ 'ਤੇ, ਉੱਥੇ ਫਿਰ ਪੈਰਾਮੀਟਰ ਕੰਮ ਨਹੀਂ ਆਉਂਦੇ, ਉਹਨਾਂ ਦੇ ਚੈੱਕ ਨਹੀਂ ਕੀਤੇ ਜਾਂਦੇ ਵੀ ਤੁਹਾਡੇ ਕੋਲ ਕੀ ਹੈਗਾ, ਕਿਸ ਤਰ੍ਹਾਂ ਲੱਗ ਗਿਆ? ਪਹਿਲਾਂ ਉਹਦੀ ਇਨਵੈਸਟੀਗੇਸ਼ਨ ਹੁੰਦੀ ਹੈ ਜਾਂ ਸਿੱਧੇ ਨੋਟਿਸ ਆ ਜਾਂਦੇ ਨੇ?
ਜਿੱਦਾਂ ਕਿਸੇ ਵੀ ਦੁਕਾਨ 'ਤੇ ਮੈਂ ਕਿਹਾ ਦੱਸਿਆ ਹੈਗਾ ਵੀ ਅਧਿਕਾਰੀ ਜਾਂਦੇ ਨੇ, ਉਹਨਾਂ ਨੂੰ ਨੋਟਿਸ ਕੱਟਦੇ ਨੇ, ਚਲਾਨ ਕੱਟ ਦਿੰਦੇ ਨੇ, ਉਹ ਸਰਾਸਰ ਗਲਤ ਹੈ। ਦੁਕਾਨਦਾਰ ਨੂੰ ਬੁਲਾਉਣਾ ਚਾਹੀਦਾ, ਉਹਦਾ ਰਿਕਾਰਡ ਜਿਹੜਾ ਹੈਗਾ ਚੈੱਕ ਕਰਨਾ ਚਾਹੀਦਾ। ਜੇ ਕੋਈ ਜੀ ਐਸ ਟੀ ਦੇ ਦਾਇਰੇ 'ਚ ਆਉਂਦਾ ਤਾਂ ਉਹਨੂੰ ਅਸੀਂ ਵੀ ਕਹਾਂਗੇ ਵੀ ਤੁਸੀਂ ਨੰਬਰ ਲਿਓ, ਅਤੇ ਉਹ ਦੁਕਾਨਦਾਰ ਖੁਦ ਵੀ ਨੰਬਰ ਲਏਗਾ।
ਹੂੰ
ਐਸਾ ਕੁਛ ਨਹੀਂ ਹੈ। ਪਰ ਮੈਂ ਇਹ ਫਿਰ ਇਹੀ ਕਹੂੰਗਾ ਵੀ ਕਿਸੇ ਵੀ ਅਧਿਕਾਰੀ ਨੂੰ ਕਿਸੇ ਦੁਕਾਨਦਾਰ ਨਾਲ ਧੱਕਾ ਨਹੀਂ ਕਰਨ ਦਿੱਤਾ ਜਾਏਗਾ।
ਸੋ ਰਕੇਸ਼ ਗੁਪਤਾ ਜੀ ਨੇ ਸਾਫ਼ ਤੌਰ 'ਤੇ ਕਿਹਾ ਕਿ ਅਗਰ ਅਧਿਕਾਰੀ ਕੋਈ ਧੱਕਾ ਕਰਦਾ ਹੈ ਤਾਂ ਵਪਾਰ ਮੰਡਲ ਦੇ ਪ੍ਰੈਜ਼ੀਡੈਂਟ ਇੱਥੇ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਨੂੰ ਤੁਰੰਤ ਦੱਸਿਆ ਜਾਵੇ ਕਿ ਇਸ ਤਰ੍ਹਾਂ ਅਧਿਕਾਰੀ ਨੋਟਿਸ ਲੈ ਕੇ ਆਇਆ। ਅਤੇ ਅਧਿਕਾਰੀਆਂ ਨੂੰ ਵੀ ਇਹ ਕਿ ਠੀਕ ਹੈ, ਸਰਕਾਰ ਵਾਸਤੇ ਤੁਸੀਂ ਕੰਮ ਕਰ ਰਹੇ ਹੋ, ਜੀ ਐਸ ਟੀ ਨੰਬਰ ਹੋਣਾ ਜ਼ਰੂਰੀ ਹੈ ਜੇਕਰ ਉਸ ਦੇ ਅਧੀਨ ਆਉਂਦਾ ਤਾਂ। ਸਿੱਧਾ ਹੀ ਆਪਾਂ ਉਸ ਨੂੰ ਧਮਕੀ ਦੇ ਦਿੰਦੇ ਹਾਂ ਕਿ ਤੈਨੂੰ ਨੋਟਿਸ ਮਿਲ ਜਾਏਗਾ, ਨੋਟਿਸ ਲੈ ਕੇ ਪਹੁੰਚ ਜਾਂਦੇ ਹਾਂ। ਉੱਥੇ ਫਿਰ ਜਿਹੜਾ ਵਪਾਰ ਕਰਨ ਵਾਲਾ, ਛੋਟੇ ਵਪਾਰ ਕਰਨ ਵਾਲਾ ਵਪਾਰੀ ਹੈ, ਉਹ ਕਿਤੇ ਨਾ ਕਿਤੇ ਸਹਿਮ ਜ਼ਰੂਰ ਜਾਂਦਾ ਹੈ, ਡਰ ਜ਼ਰੂਰ ਜਾਂਦਾ ਕਿ ਅਸੀਂ ਕਿਸ ਤਰ੍ਹਾਂ ਵਪਾਰ ਕਰੀਏ, ਕਿਸ ਤਰ੍ਹਾਂ ਆਪਣੇ ਘਰ ਦਾ ਅਤੇ ਆਪਣੇ ਜਿਹੜਾ ਬਿਜ਼ਨਸ ਆ ਉਹਦਾ ਗੁਜ਼ਰ ਬਸਰ ਕਰੀਏ। ਇਹ ਦੱਸੋ ਕਿ ਜਦੋਂ ਇਹੋ ਜਿਹੀ ਸਥਿਤੀ ਆ ਜਾਂਦੀ ਹੈ, ਨੋਟਿਸ ਹੀ ਆ ਗਿਆ, ਉਹ ਉਸ ਦਰਮਿਆਨ ਨਹੀਂ ਹੈਗਾ, ਉਹਦਾ ਫਿਰ ਹੱਲ ਕੀ ਹੁੰਦਾ ਹੈਗਾ?
ਹੱਲ ਤਾਂ ਜੀ ਦੇਖੋ, ਕਾਨੂੰਨ ਦੇ ਦਾਇਰੇ ਦੇ ਵਿੱਚ ਅਸੀਂ ਸਾਰੇ ਬੰਨੇ ਹੋਏ ਹਾਂ, ਬੇਸ਼ੱਕ ਅਧਿਕਾਰੀ ਹੈ, ਬੇਸ਼ੱਕ ਦੁਕਾਨਦਾਰ ਹੈ।
ਹੂੰ
ਜਦੋਂ ਇਸ ਤਰ੍ਹਾਂ ਦੀ ਗੱਲ ਹੋਏਗੀ, ਅਸੀਂ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਵਾਂਗੇ ਜਾਂ ਮਤਲਬ ਕਿ ਅਸੀਂ ਲੀਡਰਸ਼ਿਪ ਦੇ। ਦੇਖੋ, ਅੱਜ ਦੀ ਟਾਈਮ ਦੇ ਵਿੱਚ ਮੈਂ ਤਾਂ ਇਹੀ ਕਹਿ ਸਕਦਾ ਵੀ ਪਟਿਆਲੇ ਦੇ ਵਿੱਚ ਸਾਨੂੰ ਤਾਂ ਨਾ ਕੋਈ ਐਮ ਐਲ ਏ ਦਿਖਦਾ, ਨਾ ਕੋਈ ਮੰਤਰੀ ਦਿਖਦਾ, ਵੀ ਪਬਲਿਕ ਬਹੁਤ ਜ਼ਿਆਦਾ ਪਰੇਸ਼ਾਨ ਹੈ। ਜਿਹੜੀਆਂ ਸਰਕਾਰੀ ਅਦਾਰੇ ਨੇ ਉਹ ਉਹ ਪਬਲਿਕ ਨਾਲ ਧੱਕਾ ਕਰਦੇ ਨੇ। ਅੱਜ ਇੱਕ ਵਪਾਰੀ ਹੋਣ ਦੇ ਨਾਤੇ ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹੂੰਗਾ ਵੀ ਅੱਜ ਸ਼ਹਿਰ ਦੇ ਵਿੱਚ ਜੇ ਅਸੀਂ ਕਿਸੇ ਬਾਜ਼ਾਰ 'ਚ ਜਾਂਦੇ ਹਾਂ ਤਾਂ ਜਾਮ ਹੀ ਜਾਮ ਲੱਗੇ ਹੋਏ ਨੇ।
ਹੂੰ
ਬੇਸ਼ੱਕ ਇਸ ਮੁੱਦੇ ਤੋਂ ਹਟ ਕੇ ਹੈ, ਪਰ ਇੱਕ ਸ਼ਹਿਰ ਵਾਸੀਆਂ ਦੀ, ਇੱਕ ਲੋਕਾਂ ਦੀ, ਇੱਕ ਵਪਾਰੀਆਂ ਦੀ, ਸਾਰਿਆਂ ਦੀ ਸਾਂਝੀ ਪ੍ਰੋਬਲਮ ਹੈ।
ਹੂੰ ਜੀ, ਵੀ ਹੋਰ ਪ੍ਰੋਬਲਮਾਂ ਬਹੁਤ ਨੇ, ਇੱਕ ਆਹ ਨਵੀਂ ਪ੍ਰੋਬਲਮ ਆ ਗਈ।
ਹੋਰ ਬਹੁਤ ਪ੍ਰੋਬਲਮਾਂ ਨੇ, ਚੋਰੀਆਂ ਵੀ ਬਹੁਤ ਹੋ ਰਹੀਆਂ ਨੇ ਔਰ ਹੋਰ ਵੀ ਕਈ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ, ਠੱਗੀਆਂ ਹੋ ਰਹੀਆਂ ਨੇ। ਸਭ ਤੋਂ ਵੱਧ ਮਾਰ ਜਿਹੜੀ ਹੈ ਉਹ ਵਪਾਰੀ ਨੂੰ ਝੱਲਣੀ ਪੈਂਦੀ ਹੈ।
ਇੱਕ ਗੱਲ ਹੋਰ ਸੁਣਨ ਚ ਆਈ ਹੈ ਜੀ।
ਪਰ ਇੱਥੇ ਮੈਂ ਇਹ ਗੱਲ ਕਹੂੰਗਾ ਵੀ ਜਿਹੜੀ ਮੈਂ ਗੱਲ ਕਰ ਰਿਹਾ ਸੀ ਵੀ ਅੱਜ ਜੇ ਪਬਲਿਕ ਜਾਏ ਤਾਂ ਕਿੱਥੇ ਜਾਏ?
ਜੀ।
ਕੋਈ ਐਮ ਐਲ ਏ, ਕੋਈ ਮੰਤਰੀ ਜਿਵੇਂ ਹੁੰਦਾ ਹੀ ਨਹੀਂ ਹੈਗਾ ਵੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ।
ਹੂੰ ਹੂੰ ਖਾਸ ਕਰ ਪਟਿਆਲੇ ਦੀ ਗੱਲ ਕਰੀਏ।
ਖਾਸ ਕਰਕੇ ਪਟਿਆਲੇ ਦੀ ਮੈਂ ਗੱਲ ਕਰਦਾ ਤਾਂ ਪਟਿਆਲੇ ਦੇ ਵਿੱਚ ਅੱਜ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਤੁਸੀਂ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਟਾਈਮ ਤੁਸੀਂ ਦੇਖਿਆ ਵੀ ਨੋਮੀਨੇਸ਼ਨ ਦੇ ਟਾਈਮ ਦੇ ਵਿੱਚ ਕੀ ਹੋਇਆ ਸੀਗਾ, ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਕੀ ਹੋਇਆ ਹੈਗਾ।
ਹੂੰ
ਇਹ ਸਾਰਾ ਚੀਜ਼ਾਂ ਅਸੀਂ ਦੇਖਦੇ ਹਾਂ, ਸਮਝਦੇ ਹਾਂ, ਪਰ ਅਸੀਂ ਜਾਈਏ ਤਾਂ ਕਿੱਥੇ ਜਾਵੇ ਪਬਲਿਕ?
ਤੁਹਾਡੇ ਮੁਤਾਬਕ ਨਾ ਕਾਨੂੰਨ ਵਿਵਸਥਾ ਠੀਕ ਹੈ ਪਟਿਆਲੇ ਦੀ, ਨਾ ਟ੍ਰੈਫਿਕ ਵਿਵਸਥਾ ਵਧੀਆ ਹੈਗੀ ਹੈ ਅਤੇ ਨਾ ਵਪਾਰੀਆਂ ਵਾਸਤੇ ਸੋਚਣ ਵਾਲਾ ਕੋਈ ਹੈਗਾ।
ਬਿਲਕੁਲ ਬਿਲਕੁਲ ਜੀ ਬਿਲਕੁਲ। ਅੱਜ ਹਰ ਬੱਚਾ ਬੱਚਾ ਜਿਹੜਾ ਹੈਗਾ ਅੱਜ ਪੰਜਾਬ ਦਾ ਤੰਗ ਪਰੇਸ਼ਾਨ ਹੈ, ਖਾਸ ਕਰਕੇ ਪਟਿਆਲੇ ਦਾ। ਟਰੈਫਿਕ ਦੀ ਵੀ ਆਪਾਂ ਗੱਲ ਕਰ ਰਹੀ ਹੈ ਔਰ ਚੋਰੀਆਂ ਠੱਗੀਆਂ ਦੀ ਗੱਲ ਕੀਤੀ ਹੈ, ਔਰ ਔਨਲਾਈਨ ਠੱਗੀ ਬਹੁਤ ਜ਼ਿਆਦਾ ਹੈਗੀ ਔਰ ਕ੍ਰਾਈਮ ਬਹੁਤ ਜ਼ਿਆਦਾ ਹੈਗਾ, ਔਰ ਉਹੀ ਗੱਲ ਆ ਜਾਂਦੀ ਵੀ ਜਾਏ ਤਾਂ ਬੰਦਾ ਕਿੱਥੇ ਜਾਏ।
ਇੱਕ ਗੱਲ ਹੋਰ ਸੁਣਨ ਚਾਹੀਏ ਕਿ ਜਿਹੜੇ ਵਿਅਕਤੀ ਨੇ ਜੀ ਐਸ ਟੀ ਨੰਬਰ ਲਿਖਿਆ ਲਿੱਤਾ ਹੋਇਆ, ਉਸ ਨੂੰ ਕਿਹਾ ਜਾਂਦਾ ਕਿ ਤੁਸੀਂ ਬਾਹਰ ਲਿਖ ਕੇ ਵੱਡਾ ਸਾਰਾ ਚਾਰਟ 'ਤੇ ਜੀ ਐਸ ਟੀ ਨੰਬਰ ਲਗਾ ਕੇ ਰੱਖਣਾ, ਜੇ ਨਹੀਂ ਲਗਾਓਗੇ ਮੋਟਾ ਖਾਸਾ ਜੁਰਮਾਨਾ ਹੋ ਸਕਦਾ। ਇਹ ਸੰਭਵ ਹੈ ਲਿਖ ਲਿਖ ਕੇ ਲਾਉਣਾ?
ਨਹੀਂ, ਮੇਰੇ ਖਿਆਲ ਦੇ ਵਿੱਚ ਇਸ ਤਰੀਕੇ ਨਾਲ ਜੀ ਐਸ ਟੀ ਨੰਬਰ ਲਿਖ ਕੇ ਲਾਉਣਾ ਬਾਹਰ, ਉਹਦੇ ਵਿੱਚ ਮਿਸਯੂਜ਼ ਹੋਣ ਦਾ ਡਰ ਹੈ ਵੀ ਉਸ ਨੰਬਰ ਨੂੰ ਦੇਖ ਕੇ ਕੋਈ ਵੀ ਬੰਦਾ ਮਿਸਯੂਜ਼ ਕਰ ਸਕਦਾ, ਆਪਣੇ ਉਸਦੇ ਨਾਮ 'ਤੇ ਬਿਲਿੰਗ ਕਰਾ ਕੇ ਆਪਣਾ ਮਾਲ ਮੰਗਵਾ ਸਕਦਾ। ਤਾਂ ਉਹ ਜ਼ਰੂਰੀ ਨਹੀਂ ਹੈਗਾ, ਕਿਉਂਕਿ ਅੱਜ ਕੰਪਿਊਟਰਾਈਜ਼ਡ ਸਾਰਾ ਜ਼ਮਾਨਾ ਹੈਗਾ। ਅੱਜ ਕੋਈ ਵੀ ਅਧਿਕਾਰੀ ਹੈ, ਉਹਦੇ ਕੋਲ ਲੈਪਟੋਪ ਹੈ, ਕੰਪਿਊਟਰ ਹੈ, ਉਹ ਇੱਕ ਮਿੰਟ ਦੇ ਸਰਚ ਮਾਰ ਕੇ ਫਰਮ ਤੋਂ ਉਹ ਉਹਦਾ ਡਾਟਾ ਕੱਢ ਸਕਦਾ ਹੈਗਾ। ਵੀ ਇਸ ਤਰੀਕੇ ਨਾਲ ਕਿਸੇ
ਜੇ ਤੁਸੀਂ ਕਹਿੰਦੇ ਹੋ ਜੀ ਐਸ ਟੀ ਨੰਬਰ ਜੇ ਓਪਨ ਲਗਾਓਗੇ ਨੁਕਸਾਨ ਹੋਏਗਾ, ਪਰ ਅਧਿਕਾਰੀਆਂ ਦਾ ਕਹਿਣਾ ਜੇ ਜੀ ਐਸ ਟੀ ਨੰਬਰ ਲਿਖਿਆ ਹੋਏਗਾ ਸਾਨੂੰ ਪਤਾ ਹੋਏਗਾ ਇਹਨੂੰ ਨੋਟਿਸ ਦੇਣਾ ਜਾਂ ਨਹੀਂ ਦੇਣਾ।
ਨੁਕਸਾਨ ਹੋ ਸਕਦਾ ਹੈਗਾ। ਹਾਂ, ਉਹ ਬਿਲਕੁਲ ਗਲਤ ਹੈ। ਬਿਲਕੁਲ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਬੰਨੇ ਹੋਏ ਹਾਂ।
ਜੀ।
ਅਧਿਕਾਰੀ ਨੂੰ ਕੀ ਚੀਜ਼ ਨਹੀਂ ਪਤਾ, ਉਹਨਾਂ ਨੂੰ ਉਹਨਾਂ ਦਾ ਵਾਰਡ ਹੈ, ਉਹਨਾਂ ਨੂੰ ਸਭ ਕੁਛ ਪਹਿਲਾਂ ਹੀ ਪਤਾ ਹੈਗਾ।
ਹੂੰ ਹੂੰ ਹੂੰ
ਤਾਂ ਉਹ ਇਹ ਇੱਕ ਬਹਾਨਾ ਨਾ ਮਾਰਨ ਇਸ ਚੀਜ਼ ਦਾ ਵੀ ਅਸੀਂ ਦੁਕਾਨ 'ਤੇ ਜਾਣਾ ਜਾਂ ਸਰਵੇ ਕਰਨਾ ਜਾਂ ਨੰਬਰ ਲਾਉਣਾ।
ਹੂੰ ਹੂੰ ਹੂੰ
ਤਾਂ ਉਹਨਾਂ ਨੂੰ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ।
ਹੂੰ
ਅੱਜ ਤਾਂ ਵਪਾਰੀ ਨੂੰ ਇੱਕ ਮਦਦ ਦੀ ਜ਼ਰੂਰਤ ਹੈ, ਬੇਸ਼ੱਕ ਉਹ ਸਰਕਾਰੀ ਅਧਿਕਾਰੀ ਹੈ, ਬੇਸ਼ੱਕ ਸਰਕਾਰ ਹੈ।
ਹੂੰ
ਵਪਾਰ ਇੰਨਾ ਜ਼ਿਆਦਾ ਗਿਰ ਚੁੱਕਿਆ। ਦੇਖੋ, ਬੇਸ਼ੱਕ ਨੋਟਬੰਦੀ ਹੁੰਦੀ ਹੈ, ਜੀ ਐਸ ਟੀ ਲੱਗਦਾ, ਬੇਸ਼ੱਕ ਕਰੋਨਾ ਦੀ ਮਹਾਂਮਾਰੀ ਆਈ, ਤਾਂ ਉਹ ਜਿਹੜਾ ਵਪਾਰ ਗਿਰਦਾ ਜਾਂਦਾ, ਗਿਰਨ ਕਰਕੇ ਦੇਖੋ ਸਰਕਾਰ ਦਾ ਟੈਕਸ ਵੀ ਘੱਟਦਾ ਔਰ ਵਪਾਰੀ ਵੀ ਕਈ ਵਪਾਰ ਛੱਡ ਰਹੇ ਨੇ।
ਹੂੰ
ਸਾਡੀ ਅੱਜ ਜਿੰਨੀ ਮਰਜ਼ੀ ਉਮਰ ਹੋ ਜੇ, ਸੱਠ ਸਾਲ ਦੀ ਹੋ ਜੇ, ਸੱਤਰ ਸਾਲ ਦੀ ਹੋ ਜੇ, ਪੈਂਹਠ ਸਾਲ ਦੀ ਹੋ ਜੇ, ਸਾਨੂੰ ਕੋਈ ਸਰਕਾਰ ਰਿਟਾਇਰਮੈਂਟ ਦੇ ਉੱਤੇ ਕੋਈ ਪੈਨਸ਼ਨ ਨਹੀਂ ਦਿੰਦੀ, ਸਾਡੀ ਕੋਈ ਰਿਟਾਇਰਮੈਂਟ ਨਹੀਂ ਹੈ।
ਹੂੰ ਹੂੰ
ਕਿਸੇ ਦੁਕਾਨ 'ਚ ਅੱਗ ਲੱਗ ਜਾਂਦੀ ਹੈ, ਉਹ ਬੰਦਾ ਰੋਡ 'ਤੇ ਆ ਜਾਂਦਾ ਤਾਂ ਸਰਕਾਰ ਕੁਛ ਨਹੀਂ ਦਿੰਦੀ ਹੈਗੀ।
ਹੂੰ
ਤਾਂ ਇਹ ਸਾਰੀਆਂ ਚੀਜ਼ਾਂ ਵਿਚਾਰ ਦੇ ਅਧੀਨ ਨੇ, ਸਰਕਾਰਾਂ ਨੂੰ ਸੋਚਣਾ ਚਾਹੀਦਾ। ਉਹ ਜਿਹੜੇ ਸਾਡੇ ਜ਼ਿੰਮੇਵਾਰ ਕੁਰਸੀਆਂ 'ਤੇ ਬੈਠੇ ਨੇ, ਬੇਸ਼ੱਕ ਉਹ ਅਧਿਕਾਰੀ ਨੇ, ਬੇਸ਼ੱਕ ਉਹ ਕੋਈ ਐਮ ਐਲ ਏ ਨੇ, ਮੰਤਰੀ ਨੇ, ਪ੍ਰਧਾਨ ਮੰਤਰੀ ਨੇ, ਮੁੱਖ ਮੰਤਰੀ ਨੇ, ਵਪਾਰੀ ਦੀ ਜਿਹੜੀ ਵੋਟ ਹੈ ਉਹ ਤਕਰੀਬਨ ਪੈਂਤੀ ਤੋਂ ਚਾਲੀ ਪਰਸੈਂਟ ਵੋਟ ਹੈ, ਬੇਸ਼ੱਕ ਅੰਕੜਿਆਂ ਦੇ ਵਿੱਚ ਪੰਦਰਾਂ ਪਰਸੈਂਟ ਹੈ। ਜਿਹੜਾ ਸਾਡਾ ਸਟਾਫ ਹੈ, ਸਾਡਾ ਕੋਈ ਰੇਹੜੀ ਵਾਲਾ, ਕੋਈ ਟਰਾਂਸਪੋਰਟਰ ਹੈ, ਕੋਈ ਚਾਹ ਵਾਲਾ, ਉਹ ਵੀ ਵਪਾਰੀ ਦੇ ਨਾਲ ਹੀ ਹੁੰਦਾ ਹੈਗਾ। ਐਵਰੇਜ ਜਿਹੜੀ ਆ ਅੱਜ ਚਾਲੀ ਪਰਸੈਂਟ ਵੋਟ ਜਿਹੜੀ ਵਪਾਰੀ ਦੀ ਬਣਦੀ ਆ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਵਪਾਰੀਆਂ ਨੂੰ ਵੀ ਮੈਂ ਅਪੀਲ ਕਰੂੰ, ਵਪਾਰ ਮੰਡਲ ਵੱਲੋਂ ਮੈਂ ਰਕੇਸ਼ ਗੁਪਤਾ ਪ੍ਰਧਾਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਵਪਾਰੀਆਂ ਨੂੰ ਅਪੀਲ ਕਰੂੰਗਾ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਕੰਮ ਕਰੋ ਤਾਂ ਜੋ ਆਪਾਂ ਵਪਾਰ ਨੂੰ ਬਚਾ ਸਕੀਏ। ਇਹ ਨਾ ਹੋਵੇ ਵੀ ਆਪਾਂ ਨੂੰ ਇੱਕ ਦਿਨ ਆਪਣੇ ਵਪਾਰ ਤੋਂ ਹੱਥ ਧੋਣਾ ਪਵੇ।
ਗੁਪਤਾ ਜੀ, ਜੇਕਰ ਕਿਸੇ ਦੁਕਾਨਦਾਰ ਨੂੰ ਫੋਰਸਫੁਲੀ ਜੀ ਐਸ ਟੀ ਨੰਬਰ ਲੈਣ ਲਈ ਕਿਹਾ ਜਾਂਦਾ ਹੈ ਜਾਂ ਦਿੱਤਾ ਜਾਂਦਾ ਹੈ, ਉਸ ਸੂਰਤ ਦੇ ਵਿੱਚ ਕਿਹੋ ਜਿਹਾ ਪ੍ਰਾਵਧਾਨ ਹੈਗਾ ਜਾਂ ਹੋਣਾ ਚਾਹੀਦਾ?
ਬਿਲਕੁਲ ਜੀ, ਤੁਸੀਂ ਮੈਨੂੰ ਦੱਸ ਸਕਦੇ ਹੋ, ਤੁਸੀਂ ਤੁਹਾਡੇ ਸਾਹਮਣੇ ਹੈ ਵੀ ਆਪਾਂ ਜਦੋਂ ਦੀਵਾਲੀ ਤੋਂ ਇੱਕ ਮਹੀਨਾ ਪਹਿਲਾਂ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਸੀਗੀ ਵੀ ਵੀਹ ਹਜ਼ਾਰ ਦਾ ਪੱਚੀ ਹਜ਼ਾਰ ਦਾ ਚਲਾਨ ਕੱਟ ਕੇ ਦੁਕਾਨਦਾਰ ਨੂੰ ਦਿੱਤੇ ਜਾਂਦੇ ਸੀ, ਕੋਈ ਪੰਜ ਸੌ ਦਾ ਸਮਾਨ ਲੈ ਕੇ ਜਾ ਰਿਹਾ, ਕੋਈ ਸੌ ਦਾ, ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਇਕੱਠੇ ਪੂਰੇ ਪੰਜਾਬ ਦੇ ਵਿੱਚੋਂ ਅਸੀਂ ਪਟਿਆਲੇ ਦੇ ਵਪਾਰੀ, ਪਟਿਆਲੇ ਦੇ ਜ਼ਿਲ੍ਹੇ ਦੇ ਵਪਾਰੀ ਅਸੀਂ ਡੀ ਟੀ ਸੀ ਮੈਡਮ ਨੂੰ ਮਿਲੇ ਸੀ। ਤਾਂ ਉੱਥੇ ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਨੂੰ ਮਜਬੂਰ ਹੋ ਕੇ ਇੱਕ ਵਪਾਰੀਆਂ ਦੇ ਡਰ ਨੇ ਮਾਹੌਲ ਐਸਾ ਪੈਦਾ ਕੀਤਾ ਵੀ ਅਸੀਂ ਦੁਕਾਨਾਂ ਨੂੰ ਤਾਲਾ ਲਾ ਕੇ ਚਾਬੀ ਸਰਕਾਰ ਨੂੰ ਦੇ ਦਾਂਗੇ। ਤਾਂ ਉਹਨਾਂ ਨੇ ਇਹ ਕਿਹਾ ਸੀ ਵੀ ਕਿਸੇ ਨੂੰ ਕੋਈ ਅਧਿਕਾਰੀ ਕਿਸੇ ਦੁਕਾਨਦਾਰ ਨੂੰ ਬੰਦ ਨਹੀਂ, ਤੰਗ ਨਹੀਂ, ਪਰੇਸ਼ਾਨ ਨਹੀਂ ਕਰੇਗਾ, ਜੇ ਕਰਦਾ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਤੁਸੀਂ ਕੰਪਲੇਂਟ ਕਰ ਸਕਦੇ ਹੋ। ਉਹੀ ਚੀਜ਼ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਪ੍ਰਧਾਨ ਰਕੇਸ਼ ਗੁਪਤਾ ਪਟਿਆਲਾ ਵਪਾਰ ਮੰਡਲ ਤੋਂ, ਅਠਾਨਵੇਂ ਇੱਕ ਸੌ ਤਰਤਾਲੀ ਇੱਕੀ ਅੱਠ ਸੌ ਛਿਆਸੀ ਮੇਰਾ ਨੰਬਰ ਹੈ। ਜੇ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਤਾਂ ਅਸੀਂ ਉਸੇ ਤਰੀਕੇ ਨਾਲ ਸਾਰਾ ਵਪਾਰ ਮੰਡਲ ਇਕੱਠਾ ਹੋ ਕੇ ਅਸੀਂ ਉਸ ਅਧਿਕਾਰੀ ਨਾਲ ਅਸੀਂ ਗੱਲ ਵੀ ਕਰਾਂਗੇ, ਉਹਦੀ ਸ਼ਿਕਾਇਤ ਵੀ ਕਰਾਂਗੇ ਔਰ ਜੋ ਸੰਘਰਸ਼ ਦਾ ਰਸਤਾ ਸੀ ਉਹ ਵੀ ਅਪਣਾਵਾਂਗੇ।
ਬਿਲਕੁਲ, ਜੇਕਰ ਤੁਸੀਂ ਜੀ ਐਸ ਟੀ ਦੀ ਤੈਅ ਰਕਮ ਦੇ ਅੰਡਰ ਨਹੀਂ ਆਉਂਦੇ ਹੈਗੇ, ਫੋਰਸਫੁਲੀ ਤੁਹਾਡਾ ਜੀ ਐਸ ਟੀ ਨੰਬਰ ਬਣਾਇਆ ਜਾ ਰਿਹਾ, ਲਗਾਇਆ ਜਾ ਰਿਹਾ, ਤਾਂ ਤੁਸੀਂ ਇੱਕ ਵਾਰੀ ਜ਼ਰੂਰ ਵਪਾਰ ਮੰਡਲ ਦੇ ਪ੍ਰੈਜ਼ੀਡੈਂਟ ਰਕੇਸ਼ ਗੁਪਤਾ ਜੀ ਨਾਲ ਗੱਲ ਕਰ ਸਕਦੇ ਹੋ। ਮੋਬਾਈਲ ਨੰਬਰ ਇਹਨਾਂ ਦਾ ਬੋਲ ਵੀ ਦਿੱਤਾ, ਵੈਸੇ ਪਟਿਆਲਾ ਵਾਸੀ ਕੋਲੇ ਸਾਰਿਆਂ ਕੋਲ ਹੋਏਗਾ, ਤਾਂ ਜੋ ਇਸ ਤੋਂ ਰਾਹਤ ਮਿਲ ਸਕੇ ਜਿਹੜਾ ਦਬਾਅ ਤੁਹਾਡੇ 'ਤੇ ਪੈ ਰਿਹਾ ਹੈਗਾ। ਜੇਕਰ ਵਾਕਈ ਇਸ ਤਰ੍ਹਾਂ ਦਾ ਕੁਛ ਹੋ ਰਿਹਾ ਤਾਂ ਜ਼ਰੂਰ ਕਰਿਓ, ਕਿਉਂਕਿ ਸਾਨੂੰ ਜਿੰਨੇ ਵੀ ਦੁਕਾਨਦਾਰ ਮਿਲੇ ਨੇ, ਹਰੇਕ ਦੂਜੇ ਤੀਜੇ ਦਿਨ ਕਹਿੰਦੇ ਨੇ ਕਿ ਜੀ ਐਸ ਟੀ ਵਾਲੇ ਆ ਗਏ ਸੀ ਜੀ, ਇੰਸਪੈਕਟਰ ਆ ਗਏ ਸੀ ਜੀ, ਨੋਟਿਸ ਦੇ ਗਏ ਸੀ। ਅਗਰ ਇਹ ਪਰੇਸ਼ਾਨੀ ਤੋਂ ਹੱਲ ਚਾਹੁੰਦੇ ਹੋ ਤਾਂ ਤੁਸੀਂ ਵੀ ਥੋੜ੍ਹੀ ਦਲੇਰੀ ਦਿਖਾ ਕੇ ਪ੍ਰਧਾਨ ਜੀ ਨਾਲ ਗੱਲ ਕਰੋ ਅਤੇ ਉਹਦਾ ਪੁੱਛੋ ਕਿ ਅਸੀਂ ਕਿਸ ਤਰ੍ਹਾਂ ਜੀ ਐਸ ਟੀ ਦੇ ਅੰਡਰ ਆਉਂਦੇ ਹਾਂ, ਉਹਦੇ ਵੀ ਜਿਹੜਾ ਹੈਗਾ ਤੁਸੀਂ ਗੱਲ ਕਰ ਸਕਦੇ ਹਾਂ। ਇਹ ਜ਼ਰੂਰ ਹੈ ਕਿ ਤੁਹਾਡੇ ਕੋਲ ਵੀ ਆਪਣਾ ਪੁਖਤਾ ਸਬੂਤ ਹੋਣੇ ਚਾਹੀਦੇ ਕਿ ਅਸੀਂ ਉਸ ਦੇ ਦਰਮਿਆਨ ਆਉਂਦੇ ਹਾਂ ਜਾਂ ਨਹੀਂ ਆਉਂਦੇ। ਸੋ ਇਸੇ ਤਰ੍ਹਾਂ ਕੋਸ਼ਿਸ਼ ਰਹੇਗੀ ਕਿ ਪੰਜਾਬ ਦੇ ਪਟਿਆਲਾ ਦੇ ਜਿਹੜੇ ਹੋਰ ਮੁੱਦੇ ਨੇ ਉਹਨਾਂ ਉੱਪਰ ਗੱਲਬਾਤ ਕੀਤੀ ਜਾਵੇ। ਧੰਨਵਾਦ ਜੀ।